ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਓਏ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਰਹਿ ਜਾਂਦਾ ਇਹ ਸੱਜਣਾ ਨੂੰ ਮੋਗਾ। ਧਰਮਪ੍ਰੀਤ ਦੇ ਪਿੰਡ ਪਹੁੰਚੇ ਹੋਏ ਆ, ਧਰਮਪ੍ਰੀਤ ਦੇ ਆੜੀ ਕੋਲੇ ਪਹੁੰਚੇ ਆ, ਰਾਜੇ ਕੋਲੇ। ਰਾਜੇ ਬਲਾਸਪੁਰ ਵਾਲੇ ਦੀ ਵੀਡੀਓ ਬਣਾਉਣ ਲੱਗਿਆ ਸੱਜਣੋ। ਜਾਨਵਰ ਦਿਖਾਵਾਂਗੇ 8, 6 ਮੱਝਾਂ ਦਿਖਾਵਾਂਗੇ, ਜਿਨ੍ਹਾਂ ਚੋਂ 5 ਤਾਜ਼ੀਆਂ ਸੂਈਆਂ ਨੇ, ਇੱਕ ਮੇਰਾ ਖਿਆਲ ਆ ਸੂਣ ਵਾਲੀ ਆ, ਤੇ ਦੋ ਦਿਖਾਵਾਂਗੇ ਗਾਵਾਂ। ਇੱਕ ਗਾਂ ਸੂਈ ਹੋਈ ਆ ਤੇ ਇੱਕ ਹੈਗੀ ਆ ਸੱਜਣੋ ਗੱਭਣ। ਤੇ ਆਜੋ ਬਾਕੀ ਬਾਈ ਨਾਲ ਮਿਲਾਉਂਦੇ ਆ, ਕੱਲਾ ਕੱਲਾ ਜਾਨਵਰ ਦਿਖਾਵਾਂਗੇ ਤੋਰ ਕੇ ਤੇ ਰੇਟ ਵੀ ਵੀਡੀਓ ਵਿੱਚ ਹੀ ਕਰਾਵਾਂਗੇ। ਆਜੋ ਜੀ। ਹੋਰ ਰਾਜੇ, ਕੀ ਹਾਲ ਹੈ?
ਵਧੀਆ ਗੁਰੂ, ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ, ਪੂਰੀ ਕਿਰਪਾ ਮਹਾਰਾਜ ਦੀ, ਫੁੱਲ ਕਿਰਪਾ।
ਚੜ੍ਹਦੀ ਕਲਾ। ਕਿਰਪਾ ਮਹਾਰਾਜ ਦੀ ਫੁੱਲ। ਹਾਂ, ਇੱਥੋਂ ਕਰ ਲਈਏ ਸ਼ੁਰੂ ਫਿਰ।
ਆਹ ਕੱਟੀ ਤੋਂ ਕਰਦੇ ਵੀਰੇ ਆਪਾਂ।
ਹਾਂ, ਤੋਰ ਦੇ ਬਾਈ ਖੋਲ ਕੇ ਇਹਨੂੰ। ਕਿਹੜਾ ਸੂਆ ਬਾਈ ਇਹਦਾ?
ਇਹ ਵੀਰੇ ਪਲੂਣ ਸੂਈ ਆ ਕੱਟੀ।
ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਪਹਿਲਾ ਸੂਆ, ਚਾਰ ਦੰਦ ਆ। ਹਾਂ, ਇਹ ਰਾਤ ਸੂਈ ਆ ਵੀਰੇ 12 ਕੁ ਵਜੇ।
ਕਦੋਂ ਸੂਈ ਆ ਇਹ? ਲੈ ਸੱਜਣੋ, ਸੂਆ ਪਹਿਲਾ ਕੱਟੀ ਦਾ ਤੇ ਕੱਦ ਕਾਠ ਵੀ ਚੰਗਾ ਤੇ ਮੇਨ ਗੱਲ ਆ ਯਾਰ ਚਮੜੀ ਚੁਮੜੀ ਬਹੁਤ ਬਰੀਕ ਆ ਤੇ ਥਣ ਥਨੌਟ ਵੀ ਜੇ ਮੈਂ ਗੱਲ ਕਰ ਲਾਂ ਚੰਗਾ ਲੱਗਿਆ ਪਹਿਲਣ ਦੇ ਹਿਸਾਬ ਨਾਲ। ਲੇਵਾ ਉਹੀ ਗੱਲ ਆ ਵੀ ਸਟਿਚ ਆਰਡਰ ਦੀ ਆ, ਉੱਤੋਂ ਬਾਡੀ ਬੂਡੀ ਵੀ ਚੰਗੀ ਆ ਤੇ ਚਮਕ ਚੁੰਕ ਵੀ ਯਾਰ ਪਿੰਡੇ 'ਚ ਬਹੁਤ ਆ ਜੇ ਗੱਲ ਕਰ ਲਈ ਹਨਾ।
ਬਹੁਤ ਚੰਗੇ ਵੀਰੇ ਰਹਿਣ
ਹਾਂ, ਕਿੰਨਾ ਕੁ ਰਾਜ ਦੁੱਧ ਪਾ ਸਕਦੀ ਆ ਇਹ?
ਵੀਰੇ, ਨਾ ਵਾਲਾ 12 ਕਿਲੋ ਦਾ ਦੁੱਧ ਦੇਊ ਯਾਰ, 12 ਕਿਲੋ ਦਾ ਦੇਊਗੀ।
ਹੈ? ਹਾਂ, 12 13 ਪਾ ਸਕਦੀ ਆ। ਬਾਕੀ ਉਹੀ ਗੱਲ ਆ ਵੀ ਦੁੱਧ ਸੇਵਾ ਦਾ ਹਨਾ।
ਆਪਾਂ ਐਵੇਂ 15 ਕਿਲੋ ਕਹਿ ਦਈਏ। ਹਾਂ, ਦੁੱਧ ਸੇਵਾ ਦਾ ਜੀ।
ਹਾਂ, ਦੁੱਧ ਸੇਵਾ ਦਾ ਹੁੰਦਾ ਉਹ। ਬਾਕੀ ਝੋਟੀ ਚੰਗੀ ਆ ਯਾਰ, ਨਸਾਂ ਨੁਸਾਂ ਬਾਡੀ ਤੇ ਬਹੁਤ ਨੇ ਤੇ ਬਣਤਰ ਵੀ ਜੇ ਗੱਲ ਕਰ ਲਾਂ ਉੱਤੋਂ ਬਾਡੀ ਬੂਡੀ ਦੀ ਬਣਤਰ ਵੀ ਇਹਦੀ ਚੰਗੀ ਆ ਹਨਾ।
ਬਾਕੀ ਸਿੰਗ ਸੂੰਗ ਸੋਹਣਾ ਵੀਰੇ।
ਹਾਂ, ਸਿੰਗ ਸੁੰਗ ਸੋਹਣਾ ਤੇ ਗਾੜੀ ਦਾ ਥਣ ਥੁਣ ਵੀ ਚੰਗਾ ਲੱਗਿਆ ਹਨਾ। ਪੈਸੇ ਇਹਦੇ ਕਿੰਨੇ ਲਵਾਂਗੇ?
ਮੈਂ ਵੀਰੇ ਮੁੱਲ ਤਾਂ ਕਰਦਾ ਪਿਆ 1.10, ਆਪਾਂ 1.5 ਦੀ ਦੇਵਾਂਗੇ ਯਾਰ।
1.5 ਦੀ ਹਾਂ ਨਾ।
ਹਾਂ ਵੀਰੇ,
ਹਾਂ, ਇਹ ਮਿਲੂਗੀ ਸੱਜਣੋ 1.5 ਦੀ। ਤੇ ਹੁਣ ਆਹ ਮੱਝ ਤੇ ਮਾਰ ਦੇ ਤਰਸ ਕੈਮਰਾ, ਇਹ ਵੀ ਤੋਰ ਦੇ ਬਾਈ, ਨਾਲ ਨਾਲ ਤੋਰ ਦਿਆ ਕਰ। ਇਹ ਕਿਹੜਾ ਸੂਆ?
ਇਹ ਵੀਰੇ ਤੀਜੇ ਸੂਈ ਸੂਈ ਆ।
ਤੀਜਾ ਸੂਆ।
ਹਾਂ ਜੀ, ਥਣ ਚੰਗਾ, ਇਸ ਟਾਈਮ 12 ਕਿਲੋ ਤੋਂ ਦੁੱਧ ਤੋਲ ਮੈਂ ਥੱਲੇ ਕੰਡੇ ਵਾਲਾ, ਕੰਡੇ ਤੋਲ ਕੇ ਜਾਇਆ ਬੰਦਾ ਜੀ।
ਹਾਂ, ਥਣ ਥਣੌਟ ਚੰਗਾ ਲੱਗਿਆ ਹਨਾ, ਕੰਡੇ ਵਾਲਾ। ਹਾਂ, ਦੁੱਧ ਇਸ ਘਰ ਦੇ ਵਿੱਚੋਂ ਸੱਜਣੋ ਤੁਹਾਨੂੰ ਹਮੇਸ਼ਾ ਹੀ ਕੰਡੇ ਵਾਲਾ ਮਿਲੂ। ਲੀਟਰ ਬਾਈ ਕਹਿੰਦਾ ਹੈ ਨਹੀਂਗਾ ਆਪਣੇ ਘਰੇ, ਦੁੱਧ ਕੰਡੇ ਦੀ ਤੋਲਦੇ ਆ। ਲਾ ਸੂਆ ਹੈਗਾ ਸੱਜਣੋ ਤੀਜਾ। ਸੂਈ ਕਦੋਂ ਆ ਬਾਈ ਇਹ?
ਇਹ ਵੀਰੇ ਚੌਥੇ ਸੂਈ ਵੀ ਆ, ਨਾੜੂਆ ਨਾਲ ਆ ਬੱਚੇ ਦੇ, ਕੱਚਾ ਹੀ ਆ ਜੀ, ਬੱਚਾ ਕੱਟਾ ਜੀ।
ਅੱਛਾ, ਬੱਚਾ ਕੀ ਆ ਨਾਲ ਇਹਦੇ? ਆ ਮਗਰ ਇਹਦੇ ਮੇਲ ਕਾਫ ਆ ਤੇ ਮੇਨ ਗੱਲ ਆ ਜਿਹੜੀ ਲੇਵਾ ਲੂਵਾ ਵੀ ਚੰਗਾ ਤੇ ਥਣ ਥਣੌਟ ਵੀ ਚੰਗਾ ਲੱਗਿਆ ਤੇ ਲੇਵੇ ਤੇ ਯਾਰ ਨਾੜਾਂ ਨੂੜਾਂ ਵੀ ਚੰਗੀਆਂ ਨੇ ਹਨਾ।
ਵੀਰੇ ਧਾਰ ਵੀ ਨਹੀਂ ਪੂਰੀ, ਆਪਾਂ ਜਵਾਕ ਚੋਲੇ ਯਾਰ।
ਅੱਛਾ, ਚਬਾਈ ਚਬੂਈ ਫੁੱਟੀ ਆ।
ਚੁਆ ਜੋ ਵੀਰੇ ਇੱਕ ਨੰਬਰ ਫਾਸਟ ਆ ਜਾਵਾ।
ਦੁੱਧ ਹੁਣ ਕਿੰਨਾ ਰੈਡੀ ਦਾ ਬਾਈ?
ਦੁੱਧ ਵੀਰੇ 12 ਕਿਲੋ ਕੰਡੇ ਵਾਲਾ ਆਪਣੇ ਕੋਲ ਤੋਲ ਕੇ ਲਵੇ, ਆਪਾਂ 17 18 ਕਿਲੋ ਦੀ ਉੱਟ ਦੇਵਾਂਗੇ ਮਾਲਕਾਂ।
ਹਾਂ, ਅਗਲੇ ਬੰਨੇ ਵੀ ਦਿਖਾ ਦੇ ਤਰਸ ਓਏ। ਤੇ ਟਾਈਮ ਨੋਟ ਕਰ ਲਿਓ ਸੱਜਣੋ, ਟਾਈਮ ਆ ਜਿਹੜਾ ਇਸ ਟਾਈਮ ਵੀ ਜੇ ਗੱਲ ਕਰ ਲਾਂ ਮੈਂ 12 1 ਵਜੇ ਦਾ ਸਮਾਂ, ਚਬਾਈ ਦਾ ਸਮਾਂ ਨਹੀਂ ਹੈਗਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਆ ਦੇਖੋ ਨਾੜਾ ਨੂੜਾ ਪਈਆਂ ਲੇਵੇ ਤੇ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀਰੇ ਮੁੱਲ ਤਾਂ ਹੈਗਾ 1,20,000, ਆਪਾਂ 1.18 ਦੇ ਦਾਂਗੇ।
ਹਾਂ, ਕਿੰਨੇ? 1.18 ਚ ਵੀ ਕਰ ਦਾਂਗੇ ਮਾਨਤਾ।
ਹਾਂ, ਇਹ ਅੱਜ ਦਾ ਮੁੱਲ ਆ, ਜਿੱਦੇ ਆਪਾਂ ਦੁੱਧ 18 ਕਿਲੋ ਚਵਾਤਾ ਉਹਦੇ ਮੁੱਲ ਉੱਦੇ ਕਰਾਂਗੇ ਵੀਰੇ ਆਪਾਂ,
ਹਾਂਜੀ, ਠੀਕ ਹੈ ਗੱਲ। ਹਾਂ, ਉਹਦੇ ਵਾਲਾ ਮੁੱਲ ਅਲੱਗ ਹੋ ਜੂ, ਇਹ ਮੁੱਲ ਹੈਗਾ ਅੱਜ ਦਾ।
ਲੱਗ ਹੋਊਗਾ
ਜੇ ਗੱਲ ਕਰ ਲਈਏ ਦੁੱਧ ਇਸ ਟਾਈਮ 12 ਕਿਲੋ ਆ, ਚਾਰਾਂ ਦਿਨਾਂ ਦੀ ਥੱਲੇ।
12 ਕਿਲੋ ਕੰਡੇ ਚਾਰਾਂ ਦੇ ਥੱਲੇ ਜੀ।
ਹਾਂ, ਲਾ 16 ਦੀ ਬਾਈ ਕਹਿੰਦਾ ਗਰੰਟੀ ਦੇ ਦਾਂਗੇ। ਹੁਣ ਆਹ ਨਗੀਨਾ ਵੀ ਤੋਰ ਦੇ ਬਾਈ, ਇਹ ਤੇ ਵੀ ਮਾਰ ਦੇ ਕੈਮਰਾ।
ਹਾਂ ਜੀ,
ਇਹਦਾ ਕਿਹੜਾ ਸੂਆ?
ਇਹ ਵੀਰੇ ਪਲੂਣ ਕੱਟੀ ਆ, ਦੰਦਾਂ 'ਚ ਹੀ ਹਜੇ।
ਅੱਛਾ ਅੱਛਾ, ਸੂਆ ਪਹਿਲਾ ਹੈਗੀ ਦੰਦਾਂ 'ਚ।
ਹਾਂ ਜੀ,
ਇਹ ਕਹਿ ਦੰਦ ਹੋਊਗੀ?
ਇਹ ਮੇਰੇ ਦੋ ਦੰਦ ਹੀ ਹੈ ਵੀਰੇ ਯਾਰ।
ਅੱਛਾ, ਦੋ ਦੰਦ ਆ।
ਹਾਂ ਜੀ ਹਾਂ, ਸੂਈ ਵੀ ਹੈ ਵੀਰੇ ਇਹ, ਸੂਈ ਨੂੰ 8 ਦਿਨ ਹੋ ਗਏ ਵੀਰੇ।
ਇਹ ਸੂਈ ਹੋਈ ਆ ਕਿ ਸੂਣ ਵਾਲੀ ਆ? ਇਹ ਕਾ ਇੱਕ ਦਿਨ ਹੋ ਗਏ ਬਾਈ ਸੂਈ? ਲੈ ਸੱਜਣੋ, ਦੋ ਦੰਦ ਦੇ ਹਿਸਾਬ ਨਾਲ ਪਹਿਲਾ ਸੂਆ ਤੇ ਕੱਦ ਵਿੱਡ ਜੇ ਗੱਲ ਕਰ ਲਈ ਨਾ ਕੱਟੀ ਦੇ ਕੱਦ ਵਿੱਡ ਦਾ ਲੇਖਾ ਨਹੀਂ ਹੈਗਾ ਬਾਈ। ਕੱਦ ਵਿੱਡ ਹੈਗਾ ਪੂਰਾ ਡਬਲ ਤੇ ਬਾਡੀ ਬੂਡੀ ਵੀ ਚੰਗੀ ਆ, ਲੰਬਾਈ ਲੰਬੂਈ ਵੀ ਚੰਗੀ ਆ ਤੇ ਥਣ ਥਣੋਟ ਵੀ ਚੰਗਾ ਲੱਗਿਆ ਆ। ਪਾਸਾ ਜਾ ਕਿਵੇਂ ਲੱਗਦਾ ਉਸਤਾਦ ਇਹਨੂੰ?
ਵੀਰੇ ਭਾਲਾ ਕੋਈ ਪਾਸਾ ਪਾਸਾ ਪੂਰਾ ਨਹੀਂਗਾ।
ਅੱਛਾ,
ਬਾਕੀ ਹੁਣ 11 12 ਵਜੇ ਯਾਰ, ਇਹ ਅੱਧੀ ਦਿਹਾੜੀ ਪਈ ਆ, ਹੱਥ ਨਾਲ ਅੜ ਜਾਂਦੀ ਆ।
ਠੀਕ ਆ ਗੱਲ। ਹਾਂ, ਆਥਣ ਨੂੰ ਬਾਈ ਕਹਿੰਦਾ ਫਸ ਜਾਂਦੀ ਆ ਯਾਰ, ਇਹੀ ਜੀ ਗੱਲ ਨਹੀਂ। ਤੇ ਦੁੱਧ ਹੁਣ ਰਾਜੇ ਕਿੰਨਾ ਬਾਈ ਇਹ ਥੱਲੇ?
ਵੀਰੇ ਇਸ ਟਾਈਮ ਥੱਲੇ ਹੈ ਤਾਂ 12 ਕਿਲੋ ਹੀ, ਆਪਾਂ 11 ਕਿਲੋ ਤੋਲ ਦਾਂਗੇ।
ਅੱਛਾ, ਪਹਿਲਣ ਥੱਲੇ 11 ਕਿਲੋ ਡੰਗ, ਦੋ ਡੰਗ ਆਪਾਂ।
ਹਾਂ, ਪਹਿਲੇ ਥੱਲੇ ਵੀਰੇ। ਦੋ ਚਾਰ ਡੰਗ ਚੋਲੇ, ਪੰਜ ਡੰਗ, ਛੇ ਡੰਗ ਚੋਲੇ ਪਾਉਂਦੇ ਵੀਰੇ ਯਾਰ।
ਅੱਛਾ, ਇੰਨਾ ਕੁ ਹੈਗਾ ਵੀ ਉਹ ਪਾਸਾ ਪੂਸਾ ਨਹੀਂ ਕੋਈ ਭਾਲ ਛਾਲ।
ਹੈਗਾ ਜੀ। ਪਾਸਾ ਨਾ ਭਾਲ ਭਾਲਾ ਵੀਰੇ, ਪਾਸਾ ਪਾਸਾ ਪੂਰਾ ਨਹੀਂ।
ਹਾਂ, ਇਹਦੇ ਪੈਸੇ ਕਿੰਨੇ ਲਵਾਂਗੇ ਕੱਟੀ ਦੇ?
ਯਾਰ ਮੁੱਲ ਤਾਂ ਹੈ 1.27, ਆਪਾਂ ਇੱਕ ਬਾਈ ਦੇ ਦਾਂਗੇ ਯਾਰ।
ਅੱਛਾ,
22,000 ਦੇ ਦਾਂਗੇ।
1,22,000 ਦੀ ਇਹ ਕੱਟੀ ਮਿਲੂਗੀ। ਮੂੰਹੋਂ ਹੈਗੀ ਆ ਦੋ ਦੰਦ ਤੇ ਥਣ ਥਣੌਟ ਵੀ ਜੇ ਗੱਲ ਕਰ ਲਾਂ ਲੱਗਿਆ ਟੌਪ ਦਾ। 7 ਤੋਂ 8 ਦਿਨ ਦੀ ਸੂਈ ਆ ਬਾਈ?
ਹਾਂ, 8 ਦਿਨ ਹੋ ਗਏ ਵੀਰੇ ਸੂਈ ਨੂੰ।
ਹਾਂ, 8 ਦਿਨਾਂ ਦੀ ਸੂਈ, ਥੱਲੇ ਦੁੱਧ ਚੰਗਾ ਤਿਆਰ ਆ ਹਨਾ।
ਹਾਂ ਜੀ ਹਾਂ।
ਆ ਹੁਣ ਆ ਮੱਝ ਵੀ ਤੋਰਦੇ ਯਾਰ। ਇਹਦਾ ਕਿਹੜਾ ਸੂਆ ਬਾਈ?
ਇਹ ਵੀਰੇ ਤੀਜੇ ਸੂਏ ਆ।
ਇਹ ਸੂਈ ਹੋਈ ਆ ਕਿ ਸੂਣ ਵਾਲੀ ਆ?
ਹਾਂ, ਕੱਲ ਹੀ ਸੂਈ ਹੈ ਵੀਰੇ ਇਹ।
ਅੱਛਾ, ਇਹ ਕੱਲ ਹੀ ਸੂਈ ਆ, ਇਹ ਬੌਲੇ ਜੀ ਆ ਹਲੇ ਨਾ।
ਹਾਂ ਜੀ ਹਾਂ, ਬੋਲੇ ਜਾ ਵੀਰੇ, ਬੋਲੇ ਜਾ।
ਹਾਂ, ਇਹਦੇ ਨਾਲ ਬੱਚਾ ਕੀ ਆ?
ਇਹ ਨਾ ਵੀ ਕੱਟਾ ਜੀ, ਕੱਟੀ ਆ ਜੀ ਇਹਦੀ।
ਅੱਛਾ, ਇਹਦੇ ਹੈ ਇਹਦੇ ਮਗਰ ਕੱਟੀ ਆ ਤੇ ਬਾਕੀ ਇੱਧਰ ਮੇਲ ਕਾਫ ਨੇ ਜਿਹੜੀਆਂ ਪਹਿਲਾਂ ਦਿਖਾਈਆਂ ਨੇ।
ਕੱਟੀ ਆ। ਹਾਂ ਜੀ ਹਾਂ ਜੀ ਹਾਂ ਜੀ ਹਾਂ।
ਆ ਕੱਦ ਵਿੱਡ ਸੱਜਣੋ ਇਹਦਾ ਵੀ ਚੰਗਾ ਤੇ ਥਣ ਥਣੌਟ ਇਹਨੂੰ ਵੀ ਚੰਗਾ ਲੱਗਿਆ। ਇਹਦੀ ਚਵਾਈ ਚਬੂਈ ਕਿਵੇਂ ਦੀ ਆ?
ਚਵਾਈ ਬਹੁਤ ਚੰਗੀ ਵੀਰੇ, ਮੋਟੀ ਮੋਟੀ ਚਵਾਈ ਆ।
ਅੱਛਾ, ਚਵਾਈ ਚਬੂਈ ਚੰਗੀ ਆ। ਊਂ ਜੇ ਗੱਲ ਕਰ ਲਈਏ ਵੀ ਜਾਨਵਰ ਸਾਰੇ ਯਾਰ
ਹਾਂ ਵੀਰੇ, ਬਾਕੀ ਖਾਲੀ ਨਹੀਂ ਕੀਤੀ ਆਪਾਂ ਐਵੇਂ ਕਦੇ ਖਾਲੀ ਕੀਤੀ ਵੀ ਆ। ਇਹ ਥੱਲੇ ਉਹ ਛੱਡਿਆ ਵਾ।
ਠੀਕ ਹੈ ਬਾਈ, ਠੀਕ ਹੈ ਗੱਲ। ਹਾਂ, ਉਹ 5-7 ਦਿਨ ਜਿਵੇਂ ਆਪਾਂ ਗੱਲ ਕਰ ਲਈਏ ਦੂਜੇ ਤੀਜੇ ਸੂਏ ਵਾਲੀ ਥੱਲੇ ਆਪਾਂ ਨੂੰ ਉਦਾਂ ਵੀ ਮੰਨ ਲਓ ਵੀ ਛੱਡਣਾ ਚਾਹੀਦਾ ਹਨਾ।
ਹਾਂ ਹਾਂ, ਕਿਉਂ ਸਵੇਰੋਂ ਬੱਚਾ ਰਜਾਇਆ ਤੇ 2-2.5 ਕਿਲੋ ਬੋਲਾ ਚੋਇਆ ਸੀ, ਫਿਰ ਉਹ ਕਹਿੰਦੇ 5 ਕਿਲੋ ਚੋਇਆ, 6 ਕਿਲੋ ਚੋਇਆ, ਉਹ ਗੱਲਾਂ 'ਚ ਫਾਇਦਾ ਨਹੀਂ ਕੋਈ ਯਾਰ।
ਠੀਕ ਹੈ। ਇਹ ਕਿੰਨਾ ਕੁ ਪਾ ਦੂਗੀ ਬਾਈ?
ਇਹ ਵੀਰੇ 14 13 14 ਕਿਲੋ ਤਾਂ ਆਰਾਮ ਨਾਲ ਦੇ ਦੂੰਗਾ ਯਾਰ।
ਹਾਂ, 13-14 ਪਾ ਸਕਦੇ ਆ ਤੇ ਬਾਕੀ ਉਹੀ ਗੱਲ ਆ ਵੀ ਹਾਂ ਦੁੱਧ ਸੱਜਣੋਂ ਸੇਵਾ ਦਾ ਹੀ ਹੁੰਦਾ ਹਨਾ।
ਬਾਡੀ ਬੂਡੀ ਮੈਂ ਬਹੁਤ ਚੰਗੀ ਆ। ਹਾਂ ਜੀ ਹਾਂ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ ਮੁੱਲ ਤਾਂ 92,000 ਆ, ਆਪਾਂ ਦੋ ਘੱਟ 90 ਦੇ ਦਾਂਗੇ ਯਾਰ।
ਇਹ ਦੇ ਦਾਂਗੇ 88,000 ਦੀ।
ਹਾਂ, 88,000 ਦੇ ਦਾਂਗੇ।
ਹਾਂ, ਮਾਨਤਾਨ ਛੋਟ ਛੱਪਾ ਹੋ ਜਾਊਗਾ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਰੇਟ ਯਾਰ, ਰੇਟ ਇਹ ਸੱਜਣ ਦੇ ਜਾਇਜ਼ ਹੀ ਹੁੰਦੇ ਨੇ ਤਕਰੀਬਨ ਤਕਰੀਬਨ। ਆਹ ਰੋਸ਼ੀ ਝੋਟੀ,
ਇਹ ਝੋਟੀ ਵੀਰੇ ਸੂਣ ਵਾਲੀ ਆ।
ਇਹਦਾ ਸੂਆ ਕਿਹੜਾ ਬਾਈ?
ਇਹ ਦੂਜੇ ਨੂੰ ਸੂਣੇ ਵੀਰੇ।
ਅੱਛਾ, ਇਹ ਦੂਜਾ ਸੂਆ ਸੂੰਦੀ ਆ। ਥਣ ਥਣੌਟ ਯਾਰ ਇਹਨੂੰ ਬਾਹਲਾ ਕਮਾਲ ਦਾ ਲੱਗਿਆ।
ਹਾਂ, ਦੰਦੀ ਇਹ ਸਿੱਗੀ ਹੋਈ ਹੈ ਵੀਰੇ।
ਅੱਛਾ, ਲੈ ਦੰਦਾਂ 'ਚ ਹੈਗੀ ਆ ਸੱਜਣੋਂ 6 ਦੰਦ ਤੇ ਮੇਨ ਗੱਲ ਆ ਜਿਹੜੀ ਥਣ ਥਣੌਟ ਝੋਟੀ ਦਾ ਚੰਗਾ। ਇਹ ਆ ਗਈ ਰੋਸ਼ੇ ਪੰਚ ਆ ਗਈ, ਰੋਸ਼ੇ ਕਲਰ 'ਚ ਆ ਗਈ ਹਨਾ।
ਹਾਂ ਜੀ ਹਾਂ ਜੀ।
ਇਹ ਕਿੰਨੇ ਦਿਨ ਕੱਢ ਦੂ ਬਾਈ?
ਇਹ ਵੀਰੇ 2-4 ਦਿਨ ਨਹੀਂ ਲਊਗੀ, ਬਣੂ ਬਹੁਤ ਚੰਗੀ।
ਅੱਛਾ, ਹਾਂ, 2-4 ਦਿਨ ਕੱਢਦੀ ਆ। ਊਂ ਲੱਗਦੀ ਨਸਲ ਨੁਸਲ ਠੰਡੀ ਸੀਲ ਲੱਗਦੀ ਆ ਨਾ।
ਹਾਂ, 2-4 ਦਿਨ। ਨਸਲ ਬੜੀ ਚੰਗੀ ਹੈ, ਬੜੀ ਠੰਡੀ ਹੈ ਜੀ।
ਹਾਂ, ਨਸਲ ਠੰਡੀ ਸੀਲ ਲੱਗਦੀ ਆ। ਕੱਦ ਵਿੱਡ ਇਹਦਾ ਵੀ ਚੰਗਾ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ, ਰਿੰਗ ਸਿੰਗ ਆ ਇਹਦਾ। ਇਹਦੇ ਰਾਜੇ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਲੈ ਵੀਰੇ ਮੁੱਲ ਤਾਂ ਕਰਦੇ ਆਪਾਂ ਲੱਖ ਰੁਪਈਆ, ਆਪਾਂ ਤਿੰਨ ਘੱਟ ਲੱਖ ਦੀ ਦੇਵਾਂਗੇ ਯਾਰ।
ਅੱਛਾ, ਓਏ 97 ਕਹਿ ਦਿਆ ਕਰ
97 ਦੇ ਦਾਂਗੇ, 95 ਦੇ ਦਾਂਗੇ, ਚੱਲ ਯਾਰ ਤੂੰ ਕਹਿੰਦਾ 95 ਦੇ ਦਾਂਗੇ ਯਾਰ।
ਹੈ। ਉਹ ਲੈ ਰਾਜਾ ਕਹਿੰਦਾ 95 ਹੀ ਦੇ ਦਾਂਗੇ। ਓਏ ਬੰਦਾ ਦਿਆਲੂ ਆ, ਇਹੀ ਜੀ ਗੱਲ ਨਹੀਂ।
ਪਰ ਵੀਰੇ ਇਹ ਕੱਟੀ ਨੇ ਨਾ ਲੂਣ ਨੇ 12 ਕਿਲੋ ਦਿੱਤਾ, ਐਰ ਕਿ 14 ਕਿਲੋ ਦੀ ਆਰਡਰ ਆਪਾਂ ਇਹਦੀ ਵੀ ਦੇਵਾਂਗੇ ਯਾਰ।
ਅੱਛਾ ਅੱਛਾ, 14 ਕਿਲੋ ਦੀ ਓਟ ਦੇ ਦਾਂਗੇ ਤੇ ਬਾਕੀ ਦੁੱਧ ਸੇਵਾ ਦਾ ਹੁੰਦਾ।
ਹਾਂ ਜੀ, ਦੁੱਧ ਸੇਵਾ ਦਾ, ਬਾਕੀ ਆਪਾਂ ਗ੍ਰਾਮ ਨੂੰ ਮੈਂ ਦੱਸ ਦਈਏ।
ਹਾਂ ਹਾਂ, ਦੁੱਧ ਸੇਵਾ ਦਾ ਹੁੰਦਾ।
ਓਟਾਂ ਤੈਨੂੰ ਪਤਾ ਫਿਰ ਬਾਅਦ ਚ ਔਖਾ ਹੋ ਜਾਣਾ ਹੁੰਦਾ ਓਟ ਨਾਲ।
ਨਹੀਂ ਵੀਰੇ, ਜਿਹੜੀ ਗੱਲ ਕਰਤੀ ਪੱਕੀ ਹੋਊ ਆਪਣੀ, ਕੱਚੀ ਗੱਲ ਨਹੀਂ ਹੁੰਦੀ।
ਇਹਦਾ ਕਿਹੜਾ ਸੂਆ ਬਾਈ?
ਇਹ ਵੀਰੇ ਤੀਜੇ ਸੂਏ ਸੂਈ ਆ।
ਅੱਛਾ,
ਇਹ ਮੈਂ ਆਈ ਯਾਰ ਛੱਡਾ ਥੱਲੋਂ, ਮੈਂ ਹੁਣ ਰੰਗ ਬਣਾ ਕੇ ਦੁੱਧ ਹੈਗਾ ਮੈਂ ਥੱਲੇ 12 ਕਿਲੋ ਇਸ ਟਾਈਮ।
ਠੀਕ ਆ ਗੱਲ। ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਹੋ ਗਏ ਨੂੰ 10 ਤੇ 12 ਦਿਨ ਹੋ ਗਏ ਹੋਣੇ ਵੀਰੇ।
10-12 ਦਿਨਾਂ ਦੀ ਸੂਈ, ਥੱਲੇ ਕਿੰਨਾ ਦੁੱਧ ਆ?
12 ਕਿਲੋ ਕੰਡੇ ਵਾਲਾ ਤੋਲ ਕੇ ਜਾਵੇ, ਕਹਿਣ ਦੀਆਂ ਗੱਲਾਂ ਨਹੀਂ ਇਹ, ਉਹ ਤਲਾਉਣਾ ਆਪਾਂ ਵੀਰੇ
ਹਾਂ, ਜਿੰਨੀਆਂ ਥੱਲੇ ਦੁੱਧ ਆਪਾਂ ਨੇ ਦੱਸਿਆ ਕੰਡੇ ਵਾਲਾ ਦੁੱਧ ਮਿਲੂ, ਤੇ ਡੰਗ ਦੋ ਡੰਗ ਚਾਰ ਡੰਗ ਆਪਣੇ ਕੋਲੋਂ ਝੋ ਕੇ ਵੀ ਕੋਈ ਲਿਆ ਸਕਦਾ।
ਕੰਡੇ ਵਾਲਾ ਹੋਊਗਾ। ਹਾਂ, ਜਿਹੜਾ ਬੰਦਾ ਐ ਮੰਗਾਉਂਦਾ ਉਥੇ ਦੁੱਧ ਘੱਟ ਨਿਕਲੇ, ਮੈਂ ਵਾਪਸ ਕਰਦਾ, ਸਾਰੇ ਪੈਸੇ ਵਾਪਸ 10,000 ਰੁਪਏ ਨਾਲ ਦੇਵਾਂਗੇ ਆਪਾਂ ਯਾਰ, ਇੰਨੀ ਗਾਰੰਟੀ ਆ।
ਹਾਂਜੀ, ਅੱਛਾ, ਉਹ ਜੇ ਕਈ ਵਾਰੀ ਉੱਥੇ ਜਾ ਕੇ ਜੀ ਜੂ ਨਾ ਲਾਵੇ, ਮੈਂ ਦੁੱਧ ਘਟਾ ਦੇ ਫੇਰ
ਉਹ ਫਿਰ ਅਗਲਾ ਕੌਲੇ ਤਾਂ ਹੈ ਨਹੀਂ ਦੁਨੀਆ, ਦੁਨੀਆ ਕੌਲੀ ਤਾਂ ਹੈ ਨਹੀਂ ਗੀ।
ਹੈ। ਉਹ ਦੁਨੀਆ ਵਾਲੇ ਪ੍ਰਕਾਰ ਦੀ ਆ, ਇਹ ਗਾਰੰਟੀ ਨਾ ਲਿਆ ਕਰ ਤੂੰ।
ਉਹ ਆ ਜਿਹਨੇ ਕਰਨਾ ਕਰੀ ਜਾਣਾ।
ਹਾਂ, ਗਾਰੰਟੀ ਨਾ ਵਾਲੀ ਚੱਕਿਆ ਕਰ ਨਾ।
ਨਹੀਂ ਪਰ ਬਾਈ ਪਸ਼ੂ ਗਾਰੰਟੀ ਵਾਲੇ ਸਾਰੇ ਯਾਰ।
ਉਹ ਤਾਂ ਤੇਰੀ ਗੱਲ ਠੀਕ ਆ ਵੀ ਗਾਰੰਟੀ ਥੋੜਾ ਜਿਹਾ ਹੋ ਜਾਂਦਾ ਗੜਬੜ ਚ ਕੰਮ ਫਿਰ।
ਇਹ ਆਪਣੇ ਚੋਈਆਂ ਵੀ ਘਰੇ ਮੱਝਾਂ, ਇਹ ਚੋਈ ਕਰਕੇ ਤਾਂ ਹੀ ਆਪਾਂ ਗਾਰੰਟੀ ਲਈ।
ਅੱਛਾ, ਠੀਕ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਮੁੱਲ 85,000 83,000 ਦੇ ਦਾਂਗੇ ਵੀਰੇ ਯਾਰ, 83,000 ਦੇ ਦਾਂਗੇ।
ਹੈਂ, ਇਹ ਚ ਮਾਨਤਾਨ ਕਰਦੇ ਯਾਰ, ਇਹ ਮੈਨੂੰ ਉਹਨਾਂ ਦੇ ਮੁਕਾਬਲੇ ਹੈ ਇਹਦਾ ਬਿੱਡ ਮੈਨੂੰ ਥੋੜਾ ਜਿਹਾ ਘੱਟ ਲੱਗਿਆ ਹੈ।
ਚੱਲ ਯਾਰ 80 ਦੇ ਦਾਂਗੇ ਯਾਰ, ਚੱਲ ਚੱਲ 80 ਦੇ ਦਾਂਗੇ ਯਾਰ, 80 ਦੇ ਦਾਂਗੇ ਯਾਰ, ਕਰ ਦਾਂਗੇ ਯਾਰ, ਕੋਈ ਗੱਲ ਨਹੀਂ ਯਾਰ।
ਹਾਂ, ਛੋਟ ਛੱਪਾ ਕਰ ਦਾਂਗੇ, ਇਹੋ ਜਿਹੀ ਗੱਲ ਨਹੀਂ। ਹਾਂ, ਰੇਟ ਅੱਜ ਆਪਾਂ ਐਨ ਜਮੀ ਖਿੱਚਵੀਂ ਰੱਖਾਂਗੇ ਇਹਦਾ।
ਪੂਰੇ ਖਿੱਚ ਵੀ ਕੀਤੇ ਆ।
ਹਾਂ, ਹੁਣ ਇੱਕ ਬੈੜਾ ਨਾ।
ਇੱਕ ਆਪਣੇ ਵੀਰੇ ਬੇਨਤੀ ਹੈ, ਜਿਹੜੇ ਪਸ਼ੂ ਆਪਾਂ ਤੋਂ ਲੈਣਾਗਾ ਘੱਟ ਤੋਂ ਘੱਟ 10,000 ਰੁਪਏ ਸਾਈ ਪਾਵੇ।
ਹਾਂਜੀ, ਠੀਕ ਆ ਗੱਲ।
ਅੱਗੇ ਵੀਡੀਓ 'ਚ ਆਪਾਂ ਦੋ ਝੋਟੀਆਂ ਵੇਚੇ, ਸਾਈ ਪਾਤੀ ਨਾ 3000 ਰੁਪਇਆ। ਅਸੀਂ ਬਾਈ ਘੰਟੇ ਨੂੰ ਆ ਗਏ, 2 ਘੰਟੇ ਨੂੰ ਆ ਗਏ, ਆਉਂਦੇ ਨਹੀਂ, ਮੇਰੇ ਪਸ਼ੂ ਖਰਾਬ ਹੋ ਜਾਂਦੇ ਆ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ,
ਹਰ ਕੇ ਆਪਾਂ ਜਿਵੇਂ ਨੂੰ ਕਹਿੰਦਾ ਵੇਚਤੇ, ਉਹ ਲੱਗਦਾ ਯਾਰ ਤੇਰੇ ਲਈ ਵੇਚੇ ਦਿੱਤੇ ਕਾਹਤੋਂ ਨਹੀਂ, ਇਹ ਲੋਕ ਵਿੱਚ ਖਰਾਬ ਕਰਨ ਵਾਲੀ ਬਾਹਰ ਆ।
ਠੀਕ ਆ ਗੱਲ। ਹਾਂ,
ਇੱਕ ਸਕਰੀਨਸ਼ਾਟ ਜੀ ਭੇਜਦੇ ਆ, ਅਸੀਂ ਲੱਖ ਪਤਾ, 2 ਲੱਖ ਪਤਾ, ਉਹਨਾਂ ਗੱਲਾਂ ਕੱਖ ਨਹੀਂ ਹੁੰਦਾ ਵੀਰੇ।
ਹਾਂਜੀ,
ਆਪਾਂ ਪੜ੍ਹੇ ਲਿਖੇ ਹੈਗੇ, ਸਾਰਾ ਕੁਝ ਜਾਣਦੇ ਆ।
ਠੀਕ ਆ ਗੱਲ। ਉਹ ਹਾਂ, ਇਹ
ਠੱਗੀ ਤੋਂ ਆਪਾਂ ਹੋਰ ਭਰਾਵਾਂ ਨੂੰ ਵੀ ਕਹੇ, ਠੱਗੀ ਤੋਂ ਖੁਦ ਬਚੋ ਆਪਦਾ ਯਾਰ।
ਠੱਗੀ ਸੱਜਣੋ ਕਈ ਕਿਸਮ ਦੀ ਚੱਲ ਰਹੀ ਆ, ਆਪਾਂ ਨੂੰ ਉਹੀ ਵੀ ਸਕਰੀਨਸ਼ਾਟ ਬੰਦੇ ਭੇਜ ਦਿੰਦੇ ਆ ਐਡਿਟ ਰੁੱਟ ਕਰਕੇ ਹਨਾ, ਵੀ ਖਾਤੇ ਤੁਹਾਡੇ ਪੇਮੈਂਟ ਆ ਗਈ ਹਨਾ, ਪਰ ਖਾਤੇ 'ਚ ਪੈਸੇ ਯਾਰ ਚੈੱਕ ਕਰੇ ਬਿਨਾ ਕਿਸੇ ਕੋਲੇ ਵੀ ਮਾਲ ਨਾ ਭੇਜੋ ਹਨਾ।
ਹਾਂਜੀ ਹਾਂ, ਆ ਨਾ ਭੇਜੋ ਵੀਰੇ, ਨਾ ਭੇਜੋ,
ਉਹ ਗਾਂ ਵੀ ਖੋਲਿਆ ਬਾਈ ਜਿਹੜੀ ਗੱਬਣ ਖੜੀ ਆ ਅੰਦਰ, ਹਾਂ ਉਹ ਵੀ ਖੋਲਿਆ, ਖਾਤੇ 'ਚ ਚੈੱਕ ਕਰੇ ਬਿਨਾ ਯਾਰ ਕਿਸੇ ਨੂੰ ਮਾਲ ਨਾ ਭੇਜੋ ਹਨਾ।
ਨਾ ਨਾ ਭੇਜੋ ਵੀਰੇ। ਉਹ ਸਕਰੀਨਸ਼ਾਟ ਭੇਜ ਦਿੰਦੇ ਆ, ਕਹਿੰਦੇ ਪੈਸੇ ਆ ਗਏ ਤੇਰੇ ਖਾਤੇ 'ਚ, ਉਹ ਆਉਂਦੇ ਹੈ ਨਹੀਂਗੇ, ਉਹ ਐਡਿਟ ਕਰਕੇ ਪਾ ਦਿੰਦੇ ਆ।
ਉਹ ਐਡਿਟ ਕਰਕੇ ਪਾ ਦਿੰਦਾ ਨਾ, ਆ ਐਡਿਟ ਕਰਕੇ ਪਾ ਦਿੰਦਾ ਬਾਈ। ਇਹ ਗੱਲਾਂ ਦਾ ਖਾਸ ਧਿਆਨ ਰੱਖਿਆ ਕਰੋ। ਬਾਕੀ ਜੇ ਕੋਈ ਚੈੱਕ ਦਿੰਦਾ ਸੱਜਣਾ, ਚੈੱਕ ਵੀ ਨਾ ਲਿਆ ਕਰੋ। ਇੱਕ ਘੋੜਿਆਂ ਵਾਲੀ ਠੱਗੀ ਚੱਲ ਰਹੀ ਆ, ਉਹਦੇ ਬਾਰੇ ਤਾਂ ਤਕਰੀਬਨ ਤਕਰੀਬਨ ਸਾਰੇ ਸੱਜਣਾ ਆ ਪਤਾ ਲੱਗ ਗਿਆ, ਉਹ ਫੜੇ ਵੀ ਗਏ ਬੰਦੇ ਹਨਾ।
ਆ ਸਾਰੇ ਪੰਜਾਬ 'ਚ ਹੀ ਪਤਾ ਵੀਰੇ, ਲੱਗ ਹੀ ਗਏ, ਫੜੇ ਗਏ। ਹਾਂ
ਆ ਬੰਦੇ ਫੜੇ ਵੀ ਗਏ, ਬਾਕੀ ਗਰੁੱਪ ਹੋਰ ਵੀ ਬਹੁਤ ਨੇ, ਬਚ ਕੇ ਰਿਹਾ ਕਰੋ। ਆ ਵੱਛੀ ਦਾ ਕੀ ਸੀਨ ਆ?
ਇਹ ਵੀਰੇ ਦੂਜੇ ਸੂਏ ਸੂਣੀ ਆ।
ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹ ਵਾ ਵੀਰੇ 5-4 ਦਿਨ ਲਊਗੀ।
ਇਹ ਲਊਗੀ 5-4 ਦਿਨ। ਹਾਂ, ਤੁਰਦੀ ਜੀ ਕਿਵੇਂ ਆਏ ਹੈ?
ਇਹ ਤੁਰਦੀ ਵੀਰੇ ਮਾੜਾ ਪੱਕੇ ਦਾ ਕਰਦੀ ਆ, ਕੱਚੇ ਥਾਂ ਤਾਂ ਘੋੜੀ ਨੂੰ ਭੱਜਦੀ ਆ।
ਅੱਛਾ ਅੱਛਾ, ਜਿਵੇਂ ਆਪਣੀ ਉਹ ਘੋੜੀ ਭੱਜਦੀ ਹੁੰਦੀ ਆ।
ਹਾਂ ਜੀ ਹਾਂ ਜੀ,
ਆ ਬਾਈ ਲਵੇ ਘੋੜੀ ਵੀ ਰੱਖੀ ਹੋਈ ਆਈ ਜੀ, ਗੱਲ ਨਹੀਂ ਕਹਿੰਦਾ, ਜਿਵੇਂ ਉਹ ਘੋੜੀ ਭੱਜਦੀ ਆ ਕੱਚੇ ਚ ਤਾਂ ਐ ਭੱਜਦੀ, ਪੱਕਾ ਥੋੜਾ ਜਿਹਾ ਮੰਨਦੀ ਆ। ਇਹ ਆ ਗਈ ਮੇਰਾ ਖਿਆਲ ਹੈ ਗਰਮੀ ਚੱਲਣ ਵਾਲੀ ਆ ਗਈ, ਕ੍ਰੋਸ ਬਰੀਡ ਆ ਹਨਾ।
ਗਰਮੀ ਦੇ ਦੂਜੇ ਸੂਏ ਆ ਵੀਰੇ ਪਿਓਰ।
ਅੱਛਾ, ਪਿਓਰ ਦੂਜਾ ਸੂਆ, ਦਿਨ ਕਿੰਨੇ ਕੱਢ ਸਕਦੀ ਆ?
ਦਿਨ ਵੀਰੇ 4-5 ਦਿਨ ਲਊਗੀ, ਠੰਡੀ ਸੀ ਤਾਂ ਬਾਹਲੀ ਜ਼ਿਆਦਾ ਅੰਤੀ ਮੁੱਕੇ ਪਏ ਚੱਲੀਏ ਉਹਦੇ ਕਰਮ ਵਾਲੇ ਆ।
ਠੰਡੀ ਸੀ ਲੈ, ਇਹੀ ਗੱਲ ਹੀ ਹਨਾ, ਜਿੱਥੇ ਮਾੜਾ ਜਿਹਾ ਹੱਥ ਫੇਰਦੇ ਨੇ ਉੱਥੇ ਹੀ ਖੜ ਜਾਂਦੀ ਆ।
ਇਹ ਕਿੰਨਾ ਕੁ ਦੁੱਧ ਪਾ ਸਕਦੀ ਆ?
ਇਹ ਵੀਰੇ 15 ਕਿਲੋ ਦਾ ਪਾਈ ਦੂ ਆਰਾਮ ਨਾਲ ਯਾਰ, 15 ਕਿਲੋ ਦਾ ਪਾਈ ਦੂ।
ਹੈ? ਹਾਂ, ਥਣ ਥੁਣ,
ਬਾਕੀ ਵੀਰੇ ਗਾਈ ਦਾ ਜਿੰਨਾ ਪਾ ਲਓ ਓਨਾ ਕੱਢ ਲਓ ਯਾਰ।
ਹਾਂ, ਥਣ ਥਣੋੜ ਚੰਗਾ ਲੱਗਿਆ ਨਾ।
ਥਾਂ ਤਰਾਉਣ ਤਾਂ ਬੜਾ ਚੰਗਾ ਲੱਗਿਆ ਵੀਰੇ।
ਹਾਂ, ਗੂੰਦ ਜੀ ਮਾਰਦੀ ਆ, ਹਜੇ ਤਾਂ ਬਣਾਇਆ ਨਹੀਂ ਇੰਨਾ ਹਨਾ।
ਨਹੀਂ ਬਣਾਇਆ ਨਹੀਂ ਹੈ ਤਾਂ।
ਹਾਂ, ਲੈ ਜੂਗੀ 5-4 ਦਿਨ।
ਲੈ ਲਓ ਜੀ ਵੀਰੇ।
ਇਹਦੇ ਪੈਸੇ ਕਿੰਨੇ ਲਵਾਂਗੇ ਰਾਜੇ?
ਇਹਦਾ ਯਾਰ 45,000 ਰੁਪਇਆ ਮੁੱਲ ਕਰਦੇ ਆ, 43 ਦੇ ਦਾਂਗੇ ਯਾਰ।
ਹੈ?
43,000 ਦੀ ਦੇ ਦਾਂਗੇ।
43 ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਛੋਟ ਛੱਪਾ ਸਾਹਿਬ।
ਕਰ ਦਿਆਂਗੇ ਯਾਰ, ਕਿੱਡੀ ਗੱਲ ਆ ਭਾਈ।
ਬੱਚੀ ਤੇ ਵੀ ਮਾਰ ਦੇ ਕੈਮਰਾ, ਇੱਕ ਆ ਬੱਚੀ ਵੀ ਦਿਖਾ ਦੇ ਰਾਜੇ, ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ ਇਹਦਾ?
ਇਹ ਵੀਰੇ ਪਲੂਣ ਸੂਈ ਆ ਬੱਛੀ।
ਅੱਛਾ, ਦੰਦਾਂ 'ਚ ਕਿਵੇਂ ਆ?
ਦੰਦਾਂ ਚੌਗੀ ਵੀਰੇ।
ਦੰਦਾਂ 'ਚ ਚਾਰ ਦੰਦ ਆ ਤੇ ਪਛਾਣ ਹੋ ਕੇ ਦਿਖਾਈ ਤਰਸ ਪੂਰੀ, ਖੋਲ ਕੇ ਤੋਰ ਵੀ ਦੇ ਨਾਲ ਨਾਲ। ਦੰਦਾਂ 'ਚ ਹੈਗੀ ਆ ਸੱਜਣੋ ਚਾਰ ਦੰਦ। ਬੱਚਾ ਕੀ ਆ ਰਾਜੇ ਨਾਲ ਇਹਦੇ?
ਬੱਛੀ ਆ ਮਗਰ ਵੀਰੇ, ਬਹੁਤ ਵਧੀਆ।
ਤਾਂ ਮਾਗਰ ਵੀ ਇਹਦੇ ਬੱਚੀ, ਇਹੀ ਜੀ ਗੱਲ ਨਹੀਂ, ਇੱਕ ਨਾਲ ਇੱਕ ਨਗੀਨਾ, ਉਹੀ ਗੱਲ ਵੀ ਫ੍ਰੀ ਵਾਲਾ ਸਿਸਟਮ ਆ। ਤੇ ਮੇਨ ਗੱਲ ਆ ਯਾਰ, ਬੱਚੀ ਦੀ ਮਾਰਕਿੰਗ ਮੂਰਕਿੰਗ ਬਹੁਤ ਪਿਆਰੀ ਆ ਹਨਾ, ਸਾਊ ਸੀਲ ਆ ਤੇ ਥਣ ਥਣੋਟ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਜੇ ਗੱਲ ਕਰ ਲਈਏ ਪੂਰੀ ਦੂਰੀ ਤੇ ਆ। ਲੈ ਮੋੜ ਲਾ ਰਾਜਾ, ਹੀ ਮੋੜ ਲੈ ਇਧਰਲੇ ਪਾਸੇ। ਅੱਕਾ ਇੱਕ ਦਿਨ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰੇ ਪਰਸੋਂ ਸਵੇਰੇ ਸੂਈ ਆ।
ਪਰਸੋਂ ਦੀ। ਕਿੰਨਾ ਕੁ ਬੋਲਾ ਹੈ?
ਬੋਲਾ 14 ਕਿਲੋ ਵੀਰੇ, ਤੌਲ ਕੰਡੇ ਵਾਲਾ।
ਹੈ?
14 ਕਿਲੋ ਕੰਡੇ ਵਾਲਾ।
ਹਾਂ, ਆ ਸਾਈਡ ਫਾਈਡ ਤਾਂ ਨਹੀਂ ਹੈਗੀ ਕਿਵੇਂ ਪਾਸਾ ਜਿਹਾ ਲੱਗਦਾ ਹੈ?
ਨਾ ਨਾ, ਭਾਲ ਭਾਲ ਵੀਰੇ ਕੱਲੀ। ਕੱਲੀ ਭਾਲ ਭਾਲਾ।
ਅੱਛਾ, ਭਾਲਾ, ਕੋਈ ਪਾਸਾ ਪੂਸਾ ਤਾਂ ਨਹੀਂ?
ਕੋਰਾ ਨਹੀਂ ਵੀਰੇ।
ਹਾਂ, ਪਾਸੇ ਪੂਸੇ ਦੀ ਬਾਈ ਕਹਿੰਦਾ ਇਹੀ ਜੀ ਗੱਲ ਨਹੀਂ ਵੀ ਗਾਰੰਟੀ ਵਾਲੀ ਗੱਲ ਇਹ ਆ। ਤੇ ਮੇਨ ਗੱਲ ਆ ਜਿਹੜੀ ਯਾਰ, ਬੱਚੀ ਸਾਊ ਸੀਲ ਵੀ ਆ ਤੇ ਪਿਆਰੀ ਵੀ ਬਹੁਤ ਆ ਯਾਰ, ਕੱਦ ਕਾਠ ਵੀ ਚੰਗਾ ਹਨਾ। ਇਹਦੇ ਕਿੰਨੇ ਰੁਪਏ ਲਵਾਂਗੇ?
ਵੀਰੇ ਮੁੱਲ ਦੇ ਆਪਾਂ ਕਹਤਾ 60,000, ਆਪਾਂ 58,000 ਦੇ ਦਾਂਗੇ ਯਾਰ।
ਕਿੰਨੇ ਦੀ ਛੱਡ ਦਾਂਗੇ? 58 ਦੀ ਦੇ ਦਾਂਗੇ ਤੇ ਮਾਨਤਾਨ ਕਰ ਦਾਂਗੇ ਹਨਾ।
ਦੇ ਕਰਦੇ ਕਰਦੇ ਵੀਰੇ ਪੂਰਾ।
ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ।
ਬਹੁਤ ਠੰਡੀ ਵੀਰੇ, ਬਹੁਤ ਆ।
ਨਹੀਂ, ਦੰਦਾਂ 'ਚ ਕਿਵੇਂ ਰਾਜੇ?
ਦੰਦਾਂ ਚਾਰ ਦੰਦਾ ਵੀਰੇ।
ਦੰਦਾਂ 'ਚ ਚਾਰ ਦੰਦਾਂ ਲੈ, ਇੱਥੇ ਤੋਂ ਮੇਰੇ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ। ਬੱਚੀ ਸੱਜਣੋਂ ਚੰਗੀ ਆ। ਤੇ ਨੰਬਰ ਬੋਲ ਦਿਓ ਜੀ ਆਪਣਾ
ਨੰਬਰ 95927 73698।
ਇੱਕ ਵਾਰੀ ਫੇਰ ਬੋਲੋ।
95927 73698।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੇਰਾ ਖਿਆਲ ਆ ਬਾਈਆਂ ਨੂੰ ਰਹਿ ਜਾਂਦਾ ਮੋਗਾ। ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਰਾਜੇ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।